ਅੱਜ ਸਾਡੇ ਪਿੰਡ ਨੌਰੰਗਪੁਰ ਦੇ gurudwara ਸਾਹਿਬ ਦੇ ਵਿੱਚ ਗੁੰਬਦ ਦੀ ਸੇਵਾ ਚੱਲ ਰਹੀ ਹੈ, ਜੋ ਸੰਤ ਮਹਾਂਪੁਰਸ਼ਾਂ ਨੂੰ ਬੁਲਾ ਕੇ ਅਰਦਾਸ ਬੇਨਤੀ ਸਾਰੇ ਨਗਰ ਨਿਵਾਸੀਆਂ ਨੇ ਕੀਤੀ। ਉਸ ਤੋਂ ਬਾਅਦ ਗੁਰੂ ਕੇ ਜਸ ਸੰਗਤਾਂ ਨੇ ਸਰਵਣ ਕੀਤੇ। ਇਸ ਤੋਂ ਬਾਅਦ ਸੰਤਾਂ ਨੂੰ ਪਿੰਡ ਵੱਲੋਂ ਅਤੇ ਕਮੇਟੀ ਵੱਲੋਂ ਸਰੋਪਾ ਭੇਟ ਕੀਤਾ ਗਿਆ। ਇਸ ਤੋਂ ਬਾਅਦ ਉਸ ਠੇਕੇਦਾਰ ਨੂੰ ਵੀ ਸਰੋਪਾ ਭੇਟਾ ਕੀਤਾ ਗਿਆ, ਜਿਸ ਨੇ ਸੇਵਾ ਕਰਨੀ ਹੈ ਗੁੰਬਦ ਦੀ। ਔਰ ਇਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਜੋ ਉਹ ਵਰਤਾਈਆਂ ਗਈਆਂ। ਫਿਰ ਇਸ ਤੋਂ ਬਾਅਦ ਸਾਰੀ ਸੰਗਤ ਗੁਰੂ ਘਰ ਦੇ ਉੱਪਰ ਜਿੱਥੇ ਗੁੰਬਦ ਬਣਨਾ ਹੈ, ਉੱਥੇ ਸਾਰੀ ਸੰਗਤ ਆ ਗਈ ਔਰ ਸਾਰਿਆਂ ਨੇ ਮਿਲ ਕੇ ਇਹ ਸੰਤਾਂ ਮਹਾਂਪੁਰਸ਼ਾਂ ਕੋਲ ਗੁੰਬਦ ਦੀ ਸੇਵਾ ਦਾ ਨੀਂਹ ਪੱਥਰ ਰਖਾਇਆ। ਸੰਗਤਾਂ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਨੀਂਹ ਪੱਥਰ ਰੱਖਿਆ। ਸਾਰੇ ਪਿੰਡ ਭਾਈਚਾਰਕ ਸਾਂਝ ਇਕੱਠੀ ਹੋ ਕੇ ਸਾਰਿਆਂ ਨੇ ਇਸ ਦੇ ਵਿੱਚ ਬਹੁਤ ਸਹਿਯੋਗ ਦਿੱਤਾ। ਸੋ ਜਿਨ੍ਹਾਂ ਨੂੰ ਇਹ ਵੀਡੀਓ ਪਸੰਦ ਆਈ ਹੈ, ਲਾਈਕ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨੀ ਜੀ, ਤਾਂ ਜੋ ਹੋਰਾਂ ਸੰਗਤਾਂ ਨੂੰ ਪਿੰਡ ਦੀ ਇਕੱਤਰਤਾ ਅਤੇ ਇਕੱਠ ਵੱਲ ਪ੍ਰੇਰਿਤ ਹੋ ਸਕੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਫਤਿਹ।
ਇੱਕ ਫੋਟੋ ਖਿੱਚ ਲਓ ਐਮਪੀ ਸਾਹਿਬ।